Wishav Warta ਦੇਖ ਰਹੇ ਹੋ ਤੁਸੀਂ, ਬਹੁਤ-ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਰੁਪਿੰਦਰ ਹਾਂਡਾ Punjab ਦੀ ਨਾਮਵਰ ਗਾਇਕਾ ਏ ਅਤੇ ਉਹ ਕਿਸੇ ਜਾਣ ਪਛਾਣ ਦੀ ਮੁਹਤਾਜ ਨਹੀਂ ਹੈ। ਰੁਪਿੰਦਰ ਹਾਂਡਾ ਨੂੰ ਪੰਜਾਬੀ ਸੰਗੀਤ ਨੂੰ ਪਿਆਰ ਕਰਨ ਵਾਲੇ ਪ੍ਰਸ਼ੰਸਕ ਅਕਸਰ ਪਸੰਦ ਕਰਦੇ ਨੇ ਅਤੇ ਉਸ ਦੇ ਗੀਤਾਂ ਦਾ ਆਨੰਦ ਲੈਂਦੇ ਨੇ। ਪਰ ਰੁਪਿੰਦਰ ਹਾਂਡਾ ਇਨ੍ਹੀਂ ਦਿਨੀਂ ਇੱਕ ਵੀਡੀਓ ਕਰਕੇ ਚਰਚਾ ਦੇ ਵਿੱਚ ਹੈ। ਇੱਕ ਵੀਡੀਓ ਰੁਪਿੰਦਰ ਹਾਂਡਾ ਦੀ ਲਗਾਤਾਰ ਇੰਟਰਨੈਟ ਤੇ ਸੋਸ਼ਲ ਮੀਡੀਆ ਦੇ ਉੱਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਇਸ ਵੀਡੀਓ ਕਰਕੇ ਰੁਪਿੰਦਰ ਹਾਂਡਾ ਲਗਾਤਾਰ ਖਬਰਾਂ ਦੇ ਵਿੱਚ ਵੀ ਬਣੀ ਹੋਈ ਹੈ ਤੇ ਚਰਚਾ ਦਾ ਵਿਸ਼ਾ ਵੀ ਬਣਿਆ ਹੋਇਆ ਹੈ। ਸੋ ਇਹ ਵੀਡੀਓ ਸੋਸ਼ਲ ਮੀਡੀਆ ਤੇ ਸਾਂਝੀ ਕੀਤੀ ਗਈ ਹੈ, ਜਿਸ ਨੂੰ ਬਾਰ-ਬਾਰ ਦੇਖਿਆ ਜਾ ਰਿਹਾ ਹੈ। ਵੀਡੀਓ ਦੇ ਵਿੱਚ ਸਟੇਜ ਦੇ ਉੱਪਰ ਇੱਕ ਔਰਤ ਗੱਲ ਕਰਦੀ ਹੋਈ ਦਿਖਾਈ ਦੇ ਰਹੀ ਹੈ। ਹਾਲਾਂਕਿ ਇਸ ਦੌਰਾਨ ਜਦੋਂ ਔਰਤ ਵੱਲੋਂ ਕਿਸੇ ਵਿਅਕਤੀ ਦਾ ਨਾਂ ਲਿਆ ਜਾਂਦਾ ਹੈ ਤਾਂ ਗਾਇਕਾ ਗੁੱਸੇ ਦੇ ਵਿੱਚ ਆ ਜਾਂਦੀ ਹੈ, ਰੁਪਿੰਦਰ ਹਾਂਡਾ ਗੁੱਸੇ 'ਚ ਆ ਜਾਂਦੀ ਹੈ ਅਤੇ ਮਾਈਕ ਵਗਾ ਕੇ ਮਾਰਦੀ ਹੈ ਅਤੇ ਇਸ ਤੋਂ ਬਾਅਦ ਰੁਪਿੰਦਰ ਹਾਂਡਾ ਸਟੇਜ ਤੋਂ ਉਤਰ ਜਾਂਦੇ ਨੇ। ਵੀਡੀਓ ਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਕਿ ਰੁਪਿੰਦਰ ਹਾਂਡਾ ਕਿਸੇ ਗੱਲ ਤੋਂ ਗੁੱਸੇ ਨਜ਼ਰ ਆ ਰਹੇ ਨੇ ਤੇ ਗੁੱਸੇ ਦੇ ਵਿੱਚ ਹੀ ਉਹ ਮਾਈਕ ਵਗਾ ਕੇ ਮਾਰਦੇ ਨੇ ਅਤੇ ਸਟੇਜ ਤੋਂ ਹੇਠਾਂ ਉਤਰ ਜਾਂਦੇ ਨੇ। ਹਾਲਾਂਕਿ ਇਸ ਗੁੱਸੇ ਦਾ ਕਾਰਨ ਕਈ ਤਰ੍ਹਾਂ ਦੀਆਂ ਗੱਲਾਂ ਵੀ ਸੋਸ਼ਲ ਮੀਡੀਆ ਤੇ ਹੋ ਰਹੀਆਂ ਨੇ। ਕੋਈ ਕਹਿ ਰਿਹਾ ਹੈ ਕਿ ਰੁਪਿੰਦਰ ਹਾਂਡਾ ਲੇਟ ਹੋਣ ਕਰਕੇ ਉਹਨਾਂ ਨੂੰ ਜਿਹੜੇ ਪ੍ਰਬੰਧਕ ਸੀ ਉਹਨਾਂ ਵੱਲੋਂ ਕੋਈ ਗੱਲ ਕਹੀ ਗਈ, ਜਿਸ ਕਰਕੇ ਉਹ ਗੁੱਸੇ ਦੇ ਵਿੱਚ ਆ ਗਏ, ਅਤੇ ਕੋਈ ਇਸ ਸ਼ੋਅ ਦੇ ਵਿੱਚ ਜਿਹੜੀ ਪੇਮੈਂਟ ਦੀ ਗੱਲ ਕਹਿ ਰਿਹਾ ਕਿ ਪੇਮੈਂਟ ਕਰਕੇ ਰੁਪਿੰਦਰ ਹਾਂਡਾ ਗੁੱਸੇ 'ਚ ਹੋਏ ਨੇ, ਗੁੱਸੇ 'ਚ ਆਏ ਨੇ। ਇਹ ਵੀਡੀਓ ਸਾਹਮਣੇ ਆਈ ਹੈ। ਹਾਲਾਂਕਿ ਰੁਪਿੰਦਰ ਹਾਂਡਾ ਵੱਲੋਂ ਇਸ ਵੀਡੀਓ ਦੇ ਬਾਰੇ ਵਿੱਚ ਕੋਈ ਵੀ ਪ੍ਰਤੀਕਰਮ ਸਾਹਮਣੇ ਨਹੀਂ ਆਇਆ। ਪੂਰੀ ਗੱਲ ਕੀ ਸੀ, ਕਿਸ ਕਾਰਨ ਰੁਪਿੰਦਰ ਹਾਂਡਾ ਗੁੱਸੇ ਹੋਏ, ਇਹ ਤਾਂ ਰੁਪਿੰਦਰ ਹਾਂਡਾ ਹੀ ਦੱਸ ਜਾ ਸਕਦੇ ਨੇ ਜਾਂ ਫਿਰ ਸਟੇਜ ਤੇ ਜੋ ਵੀ ਵਿਅਕਤੀ ਮੌਜੂਦ ਰਿਹਾ ਹੋਵੇਗਾ ਉਹ ਦੱਸ ਸਕਦਾ ਹੈ ਕਿ ਰੁਪਿੰਦਰ ਹਾਂਡਾ ਕਿਸ ਕਾਰਨ ਕਰਕੇ ਗੁੱਸੇ ਦੇ ਵਿੱਚ ਆਏ, ਕਿਉਂ ਉਹਨਾਂ ਨੇ ਮਾਈਕ ਵਗਾ ਕੇ ਮਾਰਿਆ। ਫਿਲਹਾਲ ਇਹ ਵੀਡੀਓ ਤੇਜ਼ੀ ਦੇ ਨਾਲ ਇੰਟਰਨੈਟ ਤੇ ਵਾਇਰਲ ਹੋ ਰਹੀ ਹੈ। ਤੁਸੀਂ ਵੀ ਇੱਕ ਵਾਰ ਇਹ ਵੀਡੀਓ ਦੇਖੋ ਕਿ ਕਿਸ ਤਰ੍ਹਾਂ ਰੁਪਿੰਦਰ ਹਾਂਡਾ ਮਾਈਕ ਵਗਾ ਕੇ ਮਾਰਦੇ ਨੇ ਤੇ ਤੇਜ਼ੀ ਦੇ ਨਾਲ ਸਟੇਜ ਤੋਂ ਹੇਠਾਂ ਉਤਰ ਜਾਂਦੇ ਨੇ।
ਇਹ ਕੈਲਗਰੀ ਵਾਲੇ ਪ੍ਰਮੋਟਰ ਕੌਣ ਨੇ ਜੀ? ਜੱਸੀ ਨਾਇਰ ਨੇ ਤੁਹਾਡੇ ਪ੍ਰਮੋਟਰ?
ਹਾਂਜੀ, ਹੈਗੇ ਨੇ।
ਠੀਕ ਹੈ ਜੀ, ਆ ਮੇਰੇ ਕੋਲੇ ਸਬੂਤ ਹੈ ਜੀ ਜੱਸੀ ਨਾਇਰ ਨੂੰ 10,000 ਟ੍ਰਾਂਸਫਰ ਦਾ।
ਮੇਰਾ ਕੱਲ ਕੈਲਗਰੀ ਸ਼ੋਅ ਸੀਗਾ ਔਰ ਕੈਲਗਰੀ ਮੈਂ ਪਰਫਾਰਮ ਕਰਕੇ 10:30, 10:45 ਸਟੇਜ ਤੋਂ ਥੱਲੇ ਉਤਰੀ ਹਾਂ ਔਰ ਜਿਨ੍ਹਾਂ ਨੇ ਉਹ ਸ਼ੋਅ ਕਰਾਇਆ ਉਹ ਇੱਥੇ ਨੇ, ਇਸ ਵੇਲੇ ਮੌਜੂਦ ਨੇ। ਇਹ ਪੇਮੈਂਟ ਦੀ ਗੱਲ ਕਰ ਰਹੇ ਆ ਨਾ, ਉਹਨਾਂ ਨੂੰ ਇਹ ਪੁੱਛੋ ਉਹਨਾਂ ਤੋਂ ਮੈਂ ਕਿੰਨੀ ਪੇਮੈਂਟ ਲਈ ਹੈ। ਸਾਰੀ ਦੀ ਸਾਰੀ ਡਿਊ ਪਈ ਆ, ਸਾਰੀ ਦੀ ਸਾਰੀ ਪੇਮੈਂਟ। ਔਰ ਉਹ ਮੇਰੇ ਮੂੰਹ ਤੇ ਕਹਿ ਰਹੇ ਸੀ, ਅੱਜ ਤੱਕ ਮੈਂ ਇਦਾਂ ਦਾ ਆਰਟਿਸਟ ਨਹੀਂ ਦੇਖਿਆ ਜਿਹੜਾ ਬਿਨਾਂ ਪੇਮੈਂਟ ਲਏ ਪੂਰਾ ਸ਼ੋਅ ਕਰ ਗਿਆ। It's not about payment, it's not about money, it's all about your love.
We all love you, we all support you, we have no issue with you. You song, you song. ਤੁਸੀਂ ਗਾਓ, ਅਸੀਂ ਨੱਚਾਂਗੇ, ਅਸੀਂ ਖੜਾਂਗੇ। ਸਪਾਂਸਰ।
ਪੈਸੇ ਫਿਰ ਵੀ ਪੇ ਕਰ ਪੈਸੇ ਬੈਕ। ਸਪਾਂਸਰ ਸਾਡੇ ਪੇ ਬੈਕ ਕਰਨ, ਅਸੀਂ ਤੁਹਾਨੂੰ ਪੂਰਾ ਸਪੋਰਟ।
ਮੈਂ ਫਿਰ ਵੀ, ਓਕੇ, ਸ਼ਾਂਤੀ, ਸ਼ਾਂਤੀ, ਸ਼ਾਂਤੀ। ਮੇਰੀ ਇੱਕ ਰਿਕੁਐਸਟ ਹੈ, ਮੇਰੀ ਇੱਕ ਮਿੰਟ, ਇੱਕ ਮਿੰਟ। ਮੇਰੀ ਗੱਲ ਸੁਣੋ। ਮੇਰੀ ਸਾਰਿਆਂ ਨੂੰ ਇੱਕ ਬੇਨਤੀ ਆ, ਦੇਖੋ, ਤੁਸੀਂ ਸਾਰੇ ਆਪਣਾ ਕੀਮਤੀ ਸਮਾਂ ਕੱਢ ਕੇ ਮੇਰੀ ਗੱਲ ਸੁਣੋਗੇ ਸ਼ਾਂਤੀ ਨਾਲ? ਮੈਂ ਤੁਹਾਨੂੰ ਸਾਰਿਆਂ ਨੂੰ, ਭੈਣ ਜੀ ਇੱਕ ਮਿੰਟ, ਮੈਂ ਸਿਰਫ, ਐਕਸਕਿਊਜ਼ ਮੀ, ਹੈਲੋ।
ਹਾਂਜੀ, ਗੱਲ ਪੇਮੈਂਟ ਦੀ ਕੀਤੀ ਹੈ। ਮੇਰੇ ਕੋਲ ਪੇਮੈਂਟ ਦੇ ਪ੍ਰੂਫ ਪਏ ਆ, ਜਿਹੜੇ ਇਹਨਾਂ ਦੇ ਕੈਲਗਰੀ ਵਾਲਾ ਪ੍ਰਮੋਟਰ ਹੈ, ਉਹਨੂੰ ਮੈਂ ਕਿੰਨੇ ਦਿਨ ਪਹਿਲਾਂ ਪੇਮੈਂਟ ਸਾਰੀ ਪਹੁੰਚਾ ਦਿੱਤੀ ਹੈ, ਪਰ ਇਹਨਾਂ ਦਾ ਕੋਈ ਕਸੂਰ ਨਹੀਂ ਹੈਗਾ। ਇਹ ਸਾਡੇ ਲਈ ਆਏ ਨੇ, ਆਪਾਂ ਇਹਨਾਂ ਨੂੰ ਸੁਣਨ ਆਏ ਆ। ਉਹਨਾਂ ਦਾ ਕਸੂਰ ਹੈ, ਉਹਨਾਂ ਦੀ ਗਲਤੀ ਹੋਏਗੀ ਫਿਰ।
ਮੈਂ ਇਹਦੇ 'ਚ ਫਿਰ ਵੀ ਕਰੈਕਸ਼ਨ ਦਊਂਗੀ, ਕਿਸੇ ਦੀ ਗਲਤੀ ਨਹੀਂ ਹੈ, ਮੇਰੇ ਕੈਲਗਰੀ ਵਾਲੇ ਪ੍ਰਮੋਟਰ ਦੀ ਬਿਲਕੁਲ ਕੋਈ ਗਲਤੀ ਨਹੀਂ ਹੈ। ਮੈਂ ਤੁਹਾਡੇ ਸਾਰਿਆਂ ਦੇ ਵਿੱਚ ਵੀ ਖੜੀ ਹਾਂ, ਮੈਂ ਸਿਰਫ ਉਹਨਾਂ ਦੇ ਮੂੰਹ ਨੂੰ ਖੜੀ ਹਾਂ, ਹੋਰ ਕਿਸੇ ਦੇ ਮੈਂ ਮੂੰਹ ਨੂੰ ਨਹੀਂ ਖੜੀ। ਔਰ ਦੂਜੀ ਗੱਲ, ਮੇਰੀ ਸਾਰਿਆਂ ਨੂੰ ਭੈਣਾਂ ਮੇਰੀਆਂ, ਜੇ ਤੁਸੀਂ ਮੈਨੂੰ ਪਿਆਰ ਕਰਦੀਆਂ ਤੁਸੀਂ, ਜੇ ਤੁਸੀਂ ਮੈਨੂੰ ਪਿਆਰ ਕਰਦੀਆਂ ਹੋ, ਐਗਜ਼ੈਕਟਲੀ, ਐਗਜ਼ੈਕਟਲੀ। ਗੱਲ ਇਹ ਆ, ਜੇ ਤੁਸੀਂ ਮੈਨੂੰ ਪਿਆਰ ਕਰਦੇ ਹੋ, ਮੈਂ ਵੀ ਇੱਕ ਕੁੜੀ ਆ, ਤੁਸੀਂ ਵੀ ਕੁੜੀਆਂ ਹੋ, ਇਹ ਵੀ ਇੱਕ ਕੁੜੀ ਆ, ਆਪਾਂ ਹਰਾਸ ਕਿਸੇ ਨੂੰ ਨਹੀਂ ਕਰਨਾ ਹੈ। ਉਹਨਾਂ ਦੀ ਵੀ ਬਹੁਤ ਮਹੀਨਿਆਂ ਦੀ ਮਿਹਨਤ ਹੈ। ਅਗਰ ਤੁਸੀਂ ਅੱਜ ਇੱਥੇ ਖੜੇ ਹੋ, ਇਹ ਵੀ ਉਹਨਾਂ ਦੀ ਮਿਹਨਤ ਹੈ। ਅਸੀਂ ਕਿਸੇ ਨੂੰ ਨਹੀਂ ਆਪਾਂ ਪਰੇਸ਼ਾਨ ਕਰਨਾ। ਤੁਸੀਂ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ, ਕਿਉਂਕਿ ਇਹ ਕਿਹੜਾ ਪਹਿਲੀ ਵਾਰੀ ਸ਼ੋਅ।
3 ਮਹੀਨਿਆਂ ਤੋਂ ਰਾਤ ਦੇ 12 ਵਜੇ ਸੌਂਦੀ ਆ, ਸਵੇਰੇ 3 ਵਜੇ ਉੱਠ ਜਾਂਦੀ ਆ। ਇਹ ਮੈਂ ਕੈਲਗਰੀ ਵਾਲੇ ਪ੍ਰਮੋਟਰ ਕੌਣ ਨੇ ਜੀ? ਜੱਸੀ ਨਾਇਰ ਨੇ ਤੁਹਾਡੇ ਪ੍ਰਮੋਟਰ?
ਹਾਂਜੀ, ਹੈਗੇ ਨੇ।
ਠੀਕ ਹੈ ਜੀ, ਆ ਮੇਰੇ ਕੋਲੇ ਸਬੂਤ ਹੈ ਜੀ ਜੱਸੀ ਨਾਇਰ ਨੂੰ 10,000 ਟ੍ਰਾਂਸਫਰ ਦਾ।